Hallelujah, hallelujah, hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਸੈਨਾ ਦੇ ਯਹੋਵਾ, ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ, ਜ਼ਮੀਨ ਅਸਮਾਨ ਦੇ ਮਾਲਕ ਖੁਦਾਵੰਦ ਪਰਮੇਸ਼ਰ, ਡਰਦੇ ਦਿਲੋਂ ਤੁਹਾਡੀ ਹਜ਼ੂਰੀ ਵਿੱਚ ਆਉਣਾ ਪਿਤਾ ਪਰਮੇਸ਼ਰ, ਤੇਰੇ ਅੱਗੇ ਗੋਡਿਆਂ ਨੂੰ ਸਿਰ ਨੂੰ ਝੁਕਾਉਣਾ ਪਿਤਾ ਪਰਮੇਸ਼ਰ। ਤੂੰ ਅਲਫਾ ਓਮੇਗਾ, ਆਦਿ ਔਰ ਅੰਤ ਹੈ ਪਿਤਾ ਪਰਮੇਸ਼ਰ। ਤੂੰ ਹੀ ਅਗਲਾ ਔਰ ਪਿਛਲਾ ਪਰਮੇਸ਼ਰ ਹੈ ਖੁਦਾਵੰਦ ਪਰਮੇਸ਼ਰ। ਤੂੰ ਪਵਿੱਤਰ ਪਵਿੱਤਰ ਸੈਨਾ ਦਾ ਯਹੋਵਾ, ਅਤੀ ਪਵਿੱਤਰ ਪਰਮੇਸ਼ਰ ਹੈ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਤੁਸੀਂ ਅੱਜ ਸਾਡੇ ਲਈ ਪਿਤਾ ਪਰਮੇਸ਼ਰ ਮੁਕਤੀ ਦਾਤਾ ਬਣ ਕੇ ਪਿਤਾ ਪਰਮੇਸ਼ਰ ਇਸ ਧਰਤੀ ਤੇ ਆਏ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਤੁਸੀਂ ਸਾਡੇ ਲਈ ਪਿਤਾ ਪਰਮੇਸ਼ਰ ਇਸ ਧਰਤੀ ਤੇ ਪਿਤਾ ਪਰਮੇਸ਼ਰ ਸ਼ਾਂਤੀ ਦੇਣ ਲਈ ਪਿਤਾ ਪਰਮੇਸ਼ਰ ਤੁਸੀਂ ਸਾਡੇ ਲਈ ਪੈਦਾ ਹੋਏ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਤੇਰੀ ਬਾਣੀ ਵਿੱਚ ਲਿਖਿਆ ਖੁਦਾਵੰਦ ਪਰਮੇਸ਼ਰ ਕਿ ਤੁਸੀਂ ਨਹੀਂ ਬਲਕਿ ਮੈਂ ਤੁਹਾਨੂੰ ਚੁਣਿਆ ਪਿਤਾ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਚੁਣਿਆ ਖੁਦਾਵੰਦ ਪਰਮੇਸ਼ਰ ਆਪਣੇ ਕੰਮਾਂ ਲਈ ਖੁਦਾਵੰਦ ਪਰਮੇਸ਼ਰ। ਤੁਸੀਂ ਪਿਤਾ ਪਰਮੇਸ਼ਰ ਇਹ ਆਕਾਸ਼, ਇਹ ਧਰਤੀ, ਇਹ ਪ੍ਰਿਥਵੀ ਬਣਾਈ ਪਿਤਾ ਪਰਮੇਸ਼ਰ, ਜੋ ਸਭ ਕੁਝ ਇਹਦੇ ਵਿੱਚ ਹੈ, ਸਭ ਕੁਝ ਤੇਰਾ ਰਚਿਆ ਹੈ ਪਿਤਾ ਪਰਮੇਸ਼ਰ। ਤੁਸੀਂ ਸਾਨੂੰ ਆਪਣੇ ਸਨਮੁਖ ਤਿਆਰ ਕੀਤਾ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਅਸੀਂ ਇਸ ਤੰਬੂ ਜਿਹੇ ਸਰੀਰ ਦੇ ਵਿੱਚ ਰਹਿੰਦੇ ਹੋਏ ਪਿਤਾ ਪਰਮੇਸ਼ਰ ਤੁਹਾਨੂੰ ਕੁਝ ਨਹੀਂ ਦੇ ਸਕਦੇ ਪਿਤਾ ਪਰਮੇਸ਼ਰ। ਅਗਰ ਦੇ ਸਕਦੇ ਪਿਤਾ ਪਰਮੇਸ਼ਰ, ਇਹਨਾਂ ਦਿਲ ਦੀਆਂ ਗਹਿਰਾਈਆਂ ਚੋਂ ਖੁਦਾਵੰਦ ਪਰਮੇਸ਼ਰ ਤੁਹਾਨੂੰ ਧੰਨਵਾਦ ਦੀ ਭੇਟ ਦੇ ਸਕਦੇ ਪਿਤਾ ਪਰਮੇਸ਼ਰ। ਉਹ ਧੰਨਵਾਦ ਦੀ ਭੇਟ ਚੜਾਉਣ ਲਈ ਪਿਤਾ ਪਰਮੇਸ਼ਰ ਤੁਸੀਂ ਸਾਨੂੰ ਪੂਰਾ ਸਮਾਂ ਪਿਤਾ ਪਰਮੇਸ਼ਰ, ਪੂਰਾ ਹਫ਼ਤਾ, ਪੂਰਾ ਸਾਲ ਪਿਤਾ ਪਰਮੇਸ਼ਰ ਸਾਨੂੰ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ, ਔਰ ਅੱਜ ਆਪਣੀ ਹਜ਼ੂਰੀ ਦੇ ਵਿੱਚ ਲੈ ਕੇ ਆਏ ਪਿਤਾ ਪਰਮੇਸ਼ਰ। ਤੇਰਾ ਧੰਨਵਾਦ ਕਰਦਾ ਪਿਤਾ ਪਰਮੇਸ਼ਰ। ਤੇਰੀ ਬਾਣੀ ਵਿੱਚ ਲਿਖਿਆ ਖੁਦਾਵੰਦ ਪਰਮੇਸ਼ਰ ਕਿ ਜਿੱਥੇ ਦੋ ਜਾਂ ਤਿੰਨ ਮੇਰੇ ਨਾਲ ਤੇ ਇਕੱਠੇ ਹੁੰਦੇ ਆ, ਮੈਂ ਉਸ ਜਗ੍ਹਾ ਤੇ ਮੌਜੂਦ ਹਾਂ ਪਿਤਾ ਪਰਮੇਸ਼ਰ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਪਰਮੇਸ਼ਰ ਕਿ ਤੇਰੀ ਹਜ਼ੂਰੀ ਸਾਡੇ ਵਿਚਕਾਰ ਆ ਖੁਦਾਵੰਦ ਪਰਮੇਸ਼ਰ। ਜੋ ਵੀ ਤੇਰੀ ਮਹਿਮਾ ਕਰੇ ਖੁਦਾਵੰਦ ਪਰਮੇਸ਼ਰ, ਆਤਮਾ ਦੇ ਵਿੱਚ ਭਰ ਕੇ ਸੱਚਾਈ ਦੇ ਨਾਲ ਔਰ ਪਿਤਾ ਪਰਮੇਸ਼ਰ ਬੁੱਧੀ ਔਰ ਸਮਝ ਨਾਲ ਲਗਾਈਏ ਪਿਤਾ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਗਲਿਆਂ ਨੂੰ ਹੋਠਾਂ ਨੂੰ ਛੂਹਣਾ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਤੇਰਾ ਹੋਲੀ ਸਪਿਰਿਟ, ਤੇਰਾ ਆਤਮਾ ਕਾਰਜ ਕਰੇ ਖੁਦਾਵੰਦ ਪਰਮੇਸ਼ਰ। ਜਿਸ ਤਰ੍ਹਾਂ ਸਾਨੂੰ ਆਪਣੀ ਹਜ਼ੂਰੀ ਵਿੱਚ ਲੈ ਕੇ ਆਏ ਪਿਤਾ ਪਰਮੇਸ਼ਰ, ਉਸੇ ਤਰ੍ਹਾਂ ਖੁਦਾਵੰਦ ਪਰਮੇਸ਼ਰ ਜੋ ਵੀ ਤੇਰੀ ਹਜ਼ੂਰੀ ਵਿੱਚ ਆਉਣ ਖੁਦਾਵੰਦ ਪਰਮੇਸ਼ਰ, ਹਾਂ ਪਿਤਾ ਪਰਮੇਸ਼ਰ, ਤੇਰੇ ਹੱਥਾਂ ਵਿੱਚ ਸੌਂਪਦੇ ਨੇ ਪਿਤਾ ਪਰਮੇਸ਼ਰ ਹਰ ਇੱਕ ਨੂੰ ਖੁਦਾਵੰਦ ਪਰਮੇਸ਼ਰ। ਉਹਨਾਂ ਦੇ ਵਹੀਕਲਾਂ ਨੂੰ ਪਿਤਾ ਪਰਮੇਸ਼ਰ, ਟੂ ਵੀਲਰ, ਫੋਰ ਵੀਲਰ ਨੂੰ ਖੁਦਾਵੰਦ ਪਰਮੇਸ਼ਰ, ਤੇਰੇ ਦੂਤ ਉਹਨਾਂ ਦੇ ਡੁਐਲ ਹੈਲਪਰ ਬਣ ਕੇ ਪਿਤਾ ਪਰਮੇਸ਼ਰ ਆਉਣ ਜਾਣ ਦੇ ਵਿੱਚ ਪਿਤਾ ਪਰਮੇਸ਼ਰ ਉਹਨਾਂ ਦੀ ਸਹਾਇਤਾ ਕਰਨ ਖੁਦਾਵੰਦ ਪਰਮੇਸ਼ਰ। ਹਾਂ ਪਿਤਾ ਪਰਮੇਸ਼ਰ, ਅੱਗੇ ਦਾ ਸਮਾਂ ਤੇਰੇ ਹੱਥਾਂ ਵਿੱਚ ਸੌਂਪ ਦੇਣਾ ਪਿਤਾ ਪਰਮੇਸ਼ਰ। ਹੁਣ ਤੱਕ ਸੰਭਾਲਿਆ, ਅੱਗੇ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਪਰਮੇਸ਼ਰ। ਸਾਡੇ ਨਹੀਂ ਬਲਕਿ ਖੁਦਾਵੰਦ ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋਵੇ ਖੁਦਾਵੰਦ ਪਰਮੇਸ਼ਰ। ਔਰ ਸਾਡੀ ਪ੍ਰਾਰਥਨਾ ਨੂੰ ਸੁਣਿਆ ਔਰ ਕਬੂਲ ਕੀਤਾ ਖੁਦਾਵੰਦ ਪਰਮੇਸ਼ਰ। ਤੇਰਾ ਧੰਨਵਾਦ ਕਰਦਾ ਖੁਦਾਵੰਦ ਪਰਮੇਸ਼ਰ। ਹਾਂ ਖੁਦਾਵੰਦ ਪਰਮੇਸ਼ਰ, ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ ਪਿਤਾ ਪਰਮੇਸ਼ਰ ਕੋਲੋਂ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।